ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਦੇ ਉੱਤੇ। ਹਰਸਿਮਰਤ ਰੰਧਾਵਾ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ, ਪੁਲਿਸ ਨੇ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਕੈਪਸ ਕੈਫੇ ਤੇ ਦੂਜੀ ਵਾਰ ਹੋਈ ਫਾਇਰਿੰਗ, ਲਾਰੈਂਸ ਬਿਸ਼ਨੋਈ ਗਰੁੱਪ ਨੇ ਲਈ ਜ਼ਿੰਮੇਵਾਰੀ। ਯੂਐਸ ਟੈਰਿਫ ਤੇ ਬੋਲੇ ਪੀਐਮ ਕਾਰਨੀ, ਕਿਹਾ ਲੋੜ ਅਨੁਸਾਰ ਕੀਤੀ ਜਾਵੇਗੀ ਗੱਲਬਾਤ। ਪੀਆਰ ਲਈ ਕਾਹਲੇ ਪਏ ਲੋਕਾਂ ਦੀ ਹੋਵੇਗੀ ਜਾਂਚ, ਖੁਫੀਆ ਏਜੰਸੀ ਦੇ ਅਫਸਰਾਂ ਦੀ ਲੱਗੀ ਡਿਊਟੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤੀ ਵਿਦਿਆਰਥਣ ਹਰਸਿਮਰਤ ਰੰਧਾਵਾ ਦੇ ਕਤਲ ਮਾਮਲੇ ਦੇ ਨਾਲ ਜੁੜੀ ਪਹਿਲੀ ਤੇ ਵੱਡੀ ਖਬਰ। ਹੈਮਿਲਟਨ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਸ ਉੱਤੇ ਕਤਲ ਦੇ ਪਹਿਲੀ ਡਿਗਰੀ ਦੇ ਦੋਸ਼ ਵੀ ਲਗਾਏ ਗਏ ਨੇ। ਸਤਾਰਾਂ ਅਪ੍ਰੈਲ ਨੂੰ ਹਰਸਿਮਰਤ ਦਾ ਕਤਲ ਹੋਇਆ ਸੀ ਔਰ ਪੁਲਿਸ ਦਾ ਕਹਿਣਾ ਹੈ ਕਿ ਉਹ ਆਪਣੇ ਘਰ ਜਾ ਰਹੀ ਸੀ ਜਿਸ ਵੇਲੇ ਉਸ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਗੋਲੀ ਹਰਸਿਮਰਤ ਤੇ ਨਿਸ਼ਾਨਾ ਵਿੰਨ ਕੇ ਨਹੀਂ ਸੀ ਕੀਤੀ ਗਈ। ਦੋ ਕਾਰਾਂ ਦੇ ਵਿੱਚ ਜਾ ਰਹੀਆਂ ਗੈਂਗਸ ਦੇ ਵਿਚਾਲੇ ਲੜਾਈ ਹੋ ਰਹੀ ਸੀ ਕਿ ਫਾਇਰਿੰਗ ਦੇ ਦੌਰਾਨ ਹਰਸਿਮਰਤ ਰੰਧਾਵਾ ਦੇ ਗੋਲੀ ਵੱਜੀ ਤੇ ਉਸ ਦੀ ਮੌਤ ਹੋ ਗਈ। ਹੈਮਿਲਟਨ ਪੁਲਿਸ ਨੇ ਇੱਕੀ ਸਾਲਾਂ ਅੰਤਰਰਾਸ਼ਟਰੀ ਵਿਦਿਆਰਥਣ ਹਰਸਿਮਰਤ ਰੰਧਾਵਾ ਦੀ ਗੋਲੀ ਮਾਰ ਕੇ ਹੱਤਿਆ ਦੇ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਉੱਤੇ ਪਹਿਲੀ ਡਿਗਰੀ ਕਤਲ ਦਾ ਦੋਸ਼ ਲਾਇਆ ਗਿਆ ਹੈ। ਬੱਤੀ ਸਾਲਾ ਜਰੈਨ ਫੋਸਟਰ ਨੂੰ ਓਨਟਾਰੀਓ ਦੇ ਨਿਆਗਰਾ ਫਾਲਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਗੱਲ ਕਾਰਜਕਾਰੀ ਡਿਟੈਕਟਿਵ ਸਾਰਜੈਂਟ ਡੈਰਲ ਰੀਡ ਨੇ ਇੱਕ ਪ੍ਰੈਸ ਵਾਰਤਾ 'ਚ ਦੱਸੀ ਹੈ। ਰੀਡ ਮੁਤਾਬਿਕ ਉਸ ਉੱਤੇ ਕਤਲ ਦੀ ਕੋਸ਼ਿਸ਼ ਦੇ ਤਿੰਨ ਦੋਸ਼ ਲਗਾਏ ਗਏ ਨੇ। ਭਾਰਤ ਦੀ ਰਹਿਣ ਵਾਲੀ ਹਰਸਿਮਰਤ ਰੰਧਾਵਾ ਸਤਾਰਾਂ ਅਪ੍ਰੈਲ ਨੂੰ ਬੱਸ ਸਟਾਪ ਦੇ ਨੇੜੇ ਖੜ੍ਹੀ ਸੀ ਕਿ ਇੱਕ ਗੋਲੀ ਲੱਗਣ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਹਨੇ ਦਮ ਤੋੜ ਦਿੱਤਾ। ਉਹ ਬੱਸ ਤੋਂ ਉਤਰੀ ਹੀ ਸੀ ਤੇ ਸੜਕ ਪਾਰ ਕਰਨ ਦੀ ਉਡੀਕ ਕਰ ਰਹੀ ਸੀ ਜਦੋਂ ਉਸ ਨੂੰ ਗੋਲੀ ਲੱਗੀ। ਰੀਡ ਨੇ ਆਖਿਆ ਹੈ ਕਿ ਹਰਸਿਮਰਤ ਇੱਕ ਮਾਸੂਮ ਰਾਹਗੀਰ ਸੀ। ਉਹ ਸਿਰਫ ਇੱਕ ਸਥਾਨਕ ਜਿਮ ਤੋਂ ਘਰ ਜਾਣ ਦੀ ਕੋਸ਼ਿਸ਼ ਕਰ ਰਹੀ ਸੀ ਜਦੋਂ ਉਸ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਰੀਡ ਦਾ ਕਹਿਣਾ ਹੈ ਕਿ ਚਾਰ ਕਾਰਾਂ ਵਿੱਚ ਘੱਟੋ-ਘੱਟ ਸੱਤ ਲੋਕ ਇੱਕ ਝਗੜੇ ਦੇ ਵਿੱਚ ਸ਼ਾਮਿਲ ਸਨ, ਜਿਸ ਕਾਰਨ ਗੋਲੀਬਾਰੀ ਹੋਈ। ਪੁਲਿਸ ਵੱਲੋਂ ਕੋਈ ਹੋਰ ਗ੍ਰਿਫਤਾਰੀ ਨਹੀਂ ਕੀਤੀ ਗਈ। ਰੀਡ ਨੇ ਆਖਿਆ ਹੈ ਕਿ ਜਾਂਚ ਹਜੇ ਵੀ ਜਾਰੀ ਹੈ ਤੇ ਇਸ ਮੌਤ ਦੇ ਵਿੱਚ ਸ਼ਾਮਿਲ ਸਾਰੇ ਲੋਕਾਂ ਦੀ ਪਛਾਣ ਕਰਨ, ਉਹਨਾਂ ਨੂੰ ਲੱਭਣ ਤੇ ਗ੍ਰਿਫਤਾਰ ਕਰਨ ਲਈ ਆਪਣੀ ਸ਼ਕਤੀ ਦੇ ਵਿੱਚ ਹਰ ਸੰਭਵ ਕੋਸ਼ਿਸ਼ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਰੀਡ ਦੇ ਮੁਤਾਬਿਕ ਫੋਸਟਰ ਦੇ ਹੈਮਿਲਟਨ, ਹਾਲਟਨ ਤੇ ਨਾਇਗਰਾ ਖੇਤਰਾਂ ਦੇ ਨਾਲ ਸੰਬੰਧ ਨੇ, ਜੋ ਥੋੜ੍ਹੇ ਸਮੇਂ ਦੇ ਲਈ ਕਿਰਾਏ ਦੀਆਂ ਜਾਇਦਾਦਾਂ 'ਚ ਰਹਿੰਦੇ ਨੇ। ਉਹਨਾਂ ਆਖਿਆ ਹੈ ਕਿ ਇਸ ਵਾਰਦਾਤ 'ਚ ਘੱਟੋ-ਘੱਟ ਦੋ ਬੰਦੂਕਾਂ ਸ਼ਾਮਿਲ ਨੇ ਤੇ ਕਾਰਾਂ ਵਿਚਾਲੇ ਗੋਲੀਆਂ ਚਲਾਈਆਂ ਗਈਆਂ। ਹਰਸਿਮਰਤ ਮੋਹਾਕ ਕਾਲਜ ਦੇ ਵਿੱਚ ਫਿਜ਼ੀਓਥੈਰੇਪੀ ਦੀ ਪੜ੍ਹਾਈ ਕਰ ਰਹੀ ਸੀ ਤੇ ਉਹ ਆਪਣੇ ਦੂਜੇ ਸਾਲ ਦੇ ਵਿੱਚ ਸੀ। ਇੱਧਰ ਭਾਰਤੀ ਕਲਾਕਾਰ kapilsharma ਦੇ ਕੈਫੇ ਨੂੰ ਮੁੜ ਤੋਂ ਨਿਸ਼ਾਨਾ ਬਣਾਇਆ ਗਿਆ ਹੈ। ਕੈਪਸ ਕੈਫੇ ਦੇ ਉੱਤੇ ਮੁੜ ਤੋਂ ਸ਼ੂਟਿੰਗ ਹੋਈ ਹੈ, ਗੋਲੀਬਾਰੀ ਕੀਤੀ ਗਈ ਹੈ ਔਰ ਇਸ ਵਾਰ ਇਸ ਫਾਇਰਿੰਗ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ ਹੈ। ਲੰਘੇ ਮਹੀਨੇ ਵੀ ਕੈਪਸ ਕੈਫੇ ਦੇ ਉੱਤੇ ਫਾਇਰਿੰਗ ਹੋਈ ਸੀ, ਜਿਸ ਤੋਂ ਬਾਅਦ ਕੈਪਸ ਕੈਫੇ ਕਾਫੀ ਦਿਨ ਬਾਅਦ ਖੋਲ੍ਹਿਆ ਗਿਆ ਤੇ ਹੁਣੇ-ਹੁਣੇ ਹੀ ਸਰੀ ਦੀ ਮੇਅਰ ਬ੍ਰੈਂਡਾ ਲੌਕ ਅਤੇ ਪੁਲਿਸ ਕਰਮਚਾਰੀ ਕੈਪਸ ਕੈਫੇ ਵਿਜ਼ਿਟ ਕਰਕੇ ਆਏ ਸੀ। ਉਸ ਵਿਜ਼ਿਟ ਤੋਂ ਬਾਅਦ ਅਚਨਚੇਤ ਫਿਰ ਤੋਂ ਫਾਇਰਿੰਗ ਹੋਈ। ਕਾਰਨ ਦੱਸੇ ਜਾਂਦੇ ਨੇ ਕਿ kapilsharma ਨੇ ਆਪਣੇ ਸ਼ੋਅ ਦੇ ਵਿੱਚ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੂੰ ਬਤੌਰ ਗੈਸਟ ਬੁਲਾਇਆ ਤੇ ਇਸੇ ਤੋਂ ਹੀ ਨਾਰਾਜ਼ ਗੈਂਗਸਟਰਸ ਦੇ ਵੱਲੋਂ ਕੈਪਸ ਕੈਫੇ ਨੂੰ ਮੁੜ ਤੋਂ ਨਿਸ਼ਾਨਾ ਬਣਾਇਆ ਗਿਆ। ਇੱਕ ਸੋਸ਼ਲ ਮੀਡੀਆ ਦੇ ਉੱਤੇ ਆਡੀਓ ਤੇ ਪੋਸਟ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਾਰਤ ਬੇਸਡ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਵੱਲੋਂ ਇਸ ਫਾਇਰਿੰਗ ਦੀ ਜ਼ਿੰਮੇਵਾਰੀ ਲਈ ਗਈ ਹੈ।
ਭਾਰਤੀ ਕਮੇਡੀਅਨ ਕਪਿਲ ਸ਼ਰਮਾ ਦੇ ਸਰੀ ਦੇ ਵਿੱਚ ਸਥਿਤ ਕੈਪਸ ਕੈਫੇ ਤੇ ਮੁੜ ਤੋਂ ਸ਼ੂਟਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਸ਼ੂਟਿੰਗ ਉਦੋਂ ਹੋਈ ਹੈ ਜਦੋਂ ਮੇਅਰ ਬ੍ਰੈਂਡਾ ਲੌਕ ਅਤੇ ਸਰੀ ਪੁਲਿਸ ਵਿਭਾਗ ਦੇ ਕਰਮਚਾਰੀ ਕੈਪਸ ਕੈਫੇ ਦੇ ਵਿੱਚ ਸ਼ਾਨਦਾਰ ਖਾਣੇ ਦਾ ਲੁਤਫ ਲੈ ਕੇ ਆਏ ਸਨ ਤੇ ਮਹਿਜ਼ ਕੁਝ ਹੀ ਦਿਨ ਬਾਅਦ ਫਿਰ ਤੋਂ ਗੋਲੀਬਾਰੀ ਦੀ ਘਟਨਾ ਵਾਪਰੀ। ਸਰੀ ਪੁਲਿਸ ਵੱਲੋਂ ਸੱਤ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਲਗਭਗ ਚਾਰ ਵੱਜ ਕੇ ਚਾਲੀ ਮਿੰਟ ਤੇ ਇੱਕ ਸੌ ਵੀਹ ਸਟਰੀਟ ਦੇ ਚੁਰਾਸੀ ਸੌ ਬਲਾਕ ਤੇ ਸਥਿਤ ਇਸ ਕੈਫੇ ਤੇ ਗੋਲੀਬਾਰੀ ਦੀ ਘਟਨਾ ਨੂੰ ਰਿਸਪੌਂਡ ਕੀਤਾ ਗਿਆ। ਸਰੀ ਪੁਲਿਸ ਦਾ ਕਹਿਣਾ ਹੈ ਕਿ ਗੋਲੀਆਂ ਦੇ ਕਈ ਰਾਊਂਡ ਚਲਾਏ ਗਏ, ਜਿਸ ਨਾਲ ਇਮਾਰਤ ਤੇ ਖਿੜਕੀਆਂ ਦਾ ਨੁਕਸਾਨ ਹੋਇਆ, ਪਰ ਕਿਸੇ ਵੀ ਵਿਅਕਤੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਸਰੀ ਪੁਲਿਸ ਵੱਲੋਂ ਇਸ ਘਟਨਾ ਨੂੰ ਰਿਸਪੌਂਡ ਕਰਨ ਲਈ ਡੈਲਟਾ ਪੁਲਿਸ ਦਾ ਵੀ ਧੰਨਵਾਦ ਕੀਤਾ ਗਿਆ ਹੈ। ਕੈਪਸ ਕੈਫੇ ਉੱਤੇ ਗੋਲੀ ਚਲਾਏ ਜਾਣ ਦੀ ਇਹ ਵਾਰਦਾਤ ਦੂਜੀ ਵਾਰ ਵਾਪਰੀ ਹੈ। ਇਸ ਤੋਂ ਪਹਿਲਾਂ ਨੌ ਦਸ ਜੁਲਾਈ ਦੀ ਰਾਤ ਨੂੰ ਵੀ ਗੋਲੀਆਂ ਚਲਾਈਆਂ ਗਈਆਂ ਸਨ, ਉਸ ਸਮੇਂ ਵੀ ਕੋਈ ਜ਼ਖਮੀ ਨਹੀਂ ਸੀ ਹੋਇਆ। ਸਰੀ ਪੁਲਿਸ ਦੇ ਮੀਡੀਆ ਅਧਿਕਾਰੀ ਸਟਾਫ ਸਾਰਜੈਂਟ ਲਿੰਡਸੇ ਹਾਫਟਨ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਆਖਿਆ ਸੀ ਕਿ ਫਿਲਹਾਲ ਇਹ ਮਾਮਲਾ ਜ਼ਬਰਨ ਵਸੂਲੀ ਦਾ ਹੋਣ ਦੀ ਪੁਸ਼ਟੀ ਨਹੀਂ ਹੈ। ਪੁਲਿਸ ਜ਼ਬਰਨ ਵਸੂਲੀ ਦੇ ਪੱਖ ਨੂੰ ਵੀ ਰੱਦ ਨਹੀਂ ਕਰ ਰਹੀ। ਸ਼ੂਟਿੰਗ ਦੀ ਪਹਿਲੀ ਵਾਰਦਾਤ ਤੋਂ ਬਾਅਦ ਕੁਝ ਸਮੇਂ ਲਈ ਇਸ ਕੈਫੇ ਨੂੰ ਬੰਦ ਕਰ ਦਿੱਤਾ ਗਿਆ ਸੀ, ਪਰ ਵੀਹ ਜੁਲਾਈ ਨੂੰ ਇਸ ਨੂੰ ਦੁਬਾਰਾ ਸ਼ੁਰੂ ਕੀਤਾ ਗਿਆ। ਕੁਝ ਦਿਨ ਪਹਿਲਾਂ ਹੀ ਕੈਪਸ ਕੈਫੇ ਦੇ ਵੱਲੋਂ ਸਰੀ ਪੁਲਿਸ ਦੀ ਟੀਮ ਅਤੇ ਸਰੀ ਦੀ ਮੇਅਰ ਬ੍ਰੈਂਡਾ ਲੌਕ ਦੀਆਂ ਕੈਫੇ ਤੇ ਆਉਣ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਸੀ। ਕਾਬਲੇ ਗੌਰ ਹੈ ਕਿ ਸਰੀ 'ਚ ਸ਼ੂਟਿੰਗ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਇਹਨਾਂ 'ਚੋਂ ਕੁਝ ਮਾਮਲੇ ਜ਼ਬਰਨ ਵਸੂਲੀ ਦੇ ਨਾਲ ਸੰਬੰਧਿਤ ਹੋਣ ਦਾ ਦਾਅਵਾ ਕੀਤਾ ਗਿਆ ਹੈ। ਕੈਪਸ ਕੈਫੇ ਉੱਤੇ ਚਲਾਈਆਂ ਗਈਆਂ ਇਹਨਾਂ ਗੋਲੀਆਂ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲਦੀਆਂ ਨਜ਼ਰ ਆ ਰਹੀਆਂ ਨੇ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਸ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ ਲਈ ਗਈ ਹੈ। ਹਾਲਾਂਕਿ ਸਾਡਾ ਚੈਨਲ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਇੱਕ ਕਥਿਤ ਆਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਪਣੇ ਆਪ ਨੂੰ ਗੈਂਗਸਟਰ ਹਰੀ ਬਾਕਸਰ ਦੱਸਣ ਵਾਲਾ ਵਿਅਕਤੀ ਇਹ ਦਾਅਵਾ ਕਰ ਰਿਹਾ ਹੈ ਕਿ ਜਲਦ ਹੀ ਮੁੰਬਈ ਵਾਲੇ ਟਿਕਾਣੇ ਦੇ ਉੱਤੇ ਵੀ ਹਮਲਾ ਕੀਤਾ ਜਾਵੇਗਾ। ਕਾਬਿਲੇ ਗੌਰ ਹੈ ਕਿ ਕੈਪਸ ਕੈਫੇ ਦੇ ਉੱਤੇ ਹਮਲਾ ਹੋਣ ਤੋਂ ਬਾਅਦ ਕਪਿਲ ਸ਼ਰਮਾ ਨੂੰ ਜੋ ਧਮਕੀ ਮਿਲੀ ਹੈ, ਉਸ ਨੂੰ ਲੈ ਕੇ ਮੁੰਬਈ ਪੁਲਿਸ ਵੀ ਅਲਰਟ ਦੇ ਉੱਤੇ ਹੈ ਤੇ ਕਪਿਲ ਸ਼ਰਮਾ ਦੇ ਮੁੰਬਈ ਰਿਹਾਇਸ਼ ਦੀ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕਪਿਲ ਸ਼ਰਮਾ ਦੇ ਨੈਟਫਲਿਕਸ ਦੇ ਉੱਤੇ ਚੱਲ ਰਹੇ ਸ਼ੋਅ ਦੇ ਵਿੱਚ ਹਾਲ ਹੀ ਦੇ ਵਿੱਚ ਸਲਮਾਨ ਖਾਨ ਨੇ ਐਂਟਰੀ ਲਈ ਸੀ ਤੇ ਇਸੇ ਐਂਟਰੀ ਤੋਂ ਬਾਅਦ ਹੀ ਕਪਿਲ ਸ਼ਰਮਾ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ ਤੇ ਦੂਜੇ ਪਾਸੇ ਸਰੀ ਪੁਲਿਸ ਦੇ ਵੱਲੋਂ ਇਸ ਮਾਮਲੇ ਬਾਰੇ ਕੋਈ ਵੀ ਜਾਣਕਾਰੀ ਹੋਣ ਤੇ ਪੁਲਿਸ ਦੇ ਨਾਲ ਸਾਂਝੀ ਕਰਨ ਦੀ ਅਪੀਲ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਗੁੰਮਨਾਮ ਜਾਣਕਾਰੀ ਕ੍ਰਾਈਮ ਸਟਾਪਰਸ ਦੇ ਨਾਲ ਵੀ ਸਾਂਝੀ ਕੀਤੀ ਜਾ ਸਕਦੀ ਹੈ।
ਤੇ ਉਧਰ ਡੋਨਾਲਡ ਟਰੰਪ ਨੇ ਕੈਨੇਡਾ ਦੇ ਉੱਤੇ ਪੈਂਤੀ ਫੀਸਦੀ ਟੈਰਿਫ ਲਗਾ ਦਿੱਤੇ ਨੇ ਤੇ ਇਸ ਐਲਾਨ ਤੋਂ ਬਾਅਦ ਕੈਨੇਡੀਅਨ ਪੀਐਮ ਮਾਰਕ ਕਾਰਨੀ ਦਾ ਵੀ ਅਹਿਮ ਬਿਆਨ ਸਾਹਮਣੇ ਆਇਆ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਖਿਆ ਹੈ ਕਿ ਜਦੋਂ ਗੱਲਬਾਤ ਦਾ ਸਮਾਂ ਸਹੀ ਲੱਗੇਗਾ, ਉਦੋਂ ਡੋਨਾਲਡ ਟਰੰਪ ਯਾਨੀ ਕਿ ਅਮਰੀਕੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਤੇ ਗੱਲਬਾਤ ਕਰਕੇ ਸਾਰਥਕ ਹੱਲ ਕੱਢਣ ਦੀ ਵੀ ਕੋਸ਼ਿਸ਼ ਜ਼ਰੂਰ ਕੀਤੀ ਜਾਵੇਗੀ।
ਅਮਰੀਕਾ ਨੇ ਕੈਨੇਡਾ ਤੇ ਪਹਿਲਾਂ ਤੋਂ ਲਗਾਏ ਗਏ ਪੱਚੀ ਫੀਸਦੀ ਟੈਰਿਫਸ ਨੂੰ ਵਧਾ ਕੇ ਪੈਂਤੀ ਫੀਸਦੀ ਕਰ ਦਿੱਤਾ ਹੈ। ਇਸ ਐਲਾਨ ਮਗਰੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਵੀ ਅਹਿਮ ਬਿਆਨ ਆਇਆ ਹੈ। ਬ੍ਰਿਟਿਸ਼ ਕੋਲੰਬੀਆ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਖਿਆ, ਅਸੀਂ ਉਦੋਂ ਬੋਲਾਂਗੇ ਜਦੋਂ ਗੱਲ ਕਰਨ ਦਾ ਕੋਈ ਮਤਲਬ ਹੋਵੇਗਾ। ਕੈਨੇਡਾ ਅੱਜ ਅਮਰੀਕਾ 'ਚ ਦੂਜਾ ਸਭ ਤੋਂ ਵੱਡਾ ਨਿਵੇਸ਼ਕ ਹੈ। ਸਾਡੇ ਕੋਲ ਚਾਲੀ ਮਿਲੀਅਨ ਨਾਗਰਿਕ ਨੇ, ਪਰ ਬਿਨਾਂ ਕਿਸੇ ਸਮਝੌਤੇ ਦੇ ਵਪਾਰ 'ਚ ਜ਼ਰੂਰ ਗਿਰਾਵਟ ਆਵੇਗੀ। ਉਧਰ ਵਾਈਟ ਹਾਊਸ ਅਨੁਸਾਰ ਉਕਤ ਟੈਰਿਫ ਦਾ ਫੈਸਲਾ ਕੈਨੇਡਾ ਦੀ ਲਗਾਤਾਰ ਅਕਿਰਿਆਸ਼ੀਲਤਾ ਤੇ ਜਵਾਬੀ ਕਾਰਵਾਈ ਤਹਿਤ ਲਿਆ ਗਿਆ ਹੈ। ਟਰੰਪ ਨੇ ਦਾਅਵਾ ਕੀਤਾ ਹੈ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇੱਕ ਅਗਸਤ ਦੀ ਆਖਰੀ ਮਿਤੀ ਤੋਂ ਪਹਿਲਾਂ ਗੱਲਬਾਤ ਲਈ ਬੁਲਾਇਆ ਸੀ, ਪਰ ਕੋਈ ਗੱਲਬਾਤ ਨਹੀਂ ਹੋ ਸਕੀ। ਪ੍ਰੈਸ ਕਾਨਫਰੰਸ 'ਚ ਟਰੰਪ ਨੇ ਆਖਿਆ ਹੈ ਕਿ ਅਸੀਂ ਅੱਜ ਕੈਨੇਡਾ ਨਾਲ ਗੱਲ ਨਹੀਂ ਕੀਤੀ। ਕਾਰਨੀ ਪਹਿਲਾਂ ਹੀ ਗੱਲਬਾਤ ਲਈ ਬੁਲਾ ਚੁੱਕੇ ਨੇ, ਦੇਖਦੇ ਹਾਂ ਕੀ ਹੁੰਦਾ ਹੈ। ਟਰੰਪ ਨੇ ਚੇਤਾਵਨੀ ਦਿੱਤੀ ਹੈ ਕਿ ਕੋਈ ਵੀ ਦੇਸ਼ ਜੋ ਸ਼ੁੱਕਰਵਾਰ ਤੋਂ ਪਹਿਲਾਂ ਅਮਰੀਕਾ ਦੇ ਨਾਲ ਕੋਈ ਸੌਦਾ ਨਹੀਂ ਕਰਦਾ, ਤਾਂ ਉਸ ਦੇ ਸਮਾਨ ਤੇ ਉੱਚ ਟੈਰਿਫ ਲਗਾਏ ਜਾਣਗੇ। ਕੈਨੇਡਾ ਦੇ ਵਿੱਤ ਮੰਤਰੀ ਫਰੈਂਸ਼ਾ ਫਿਲਿਪ ਸ਼ੈਂਪੇਨ ਨੇ ਆਖਿਆ ਹੈ ਕਿ ਹੁਣ ਦੇਸ਼ ਅਜਿਹੇ ਵਪਾਰਕ ਭਾਈਵਾਲਾਂ ਦੀ ਭਾਲ ਕਰ ਰਿਹਾ ਹੈ ਜਿਨ੍ਹਾਂ ਤੇ ਭਰੋਸਾ ਕੀਤਾ ਜਾ ਸਕੇ। ਉਹਨਾਂ ਨੇ ਇਹ ਗੱਲ ਵਿਦੇਸ਼ ਮੰਤਰੀ ਅਨੀਤਾ ਆਨੰਦ ਤੇ ਮੈਕਸੀਕਨ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਦੇ ਨਾਲ ਮੁਲਾਕਾਤ ਦੌਰਾਨ ਆਖੀ ਹੈ। ਕਾਰਨੀ ਨੇ ਆਖਿਆ ਹੈ ਕਿ ਪਿਛਲੇ ਹਫ਼ਤੇ ਟਰੰਪ ਨੇ ਅਮਰੀਕਾ ਮੈਕਸੀਕੋ ਕੈਨੇਡਾ ਸਮਝੌਤੇ ਪ੍ਰਤੀ ਆਪਣੀ ਵਚਨਬੱਧਤਾ ਦੁਹਰਾਈ ਸੀ। ਇਸ ਸਮਝੌਤੇ ਤਹਿਤ ਕੈਨੇਡਾ ਨੂੰ ਆਪਣੇ ਪਚਾਸੀ ਫੀਸਦੀ ਨਿਰਯਾਤ ਤੇ ਅਮਰੀਕਾ ਤੱਕ ਡਿਊਟੀ ਮੁਕਤ ਪਹੁੰਚ ਮਿਲਦੀ ਹੈ। ਕੈਨੇਡਾ, ਅਮਰੀਕਾ ਤੇ ਮੈਕਸੀਕੋ ਵਿਚਾਲੇ ਸੀ ਯੂ ਐਸ ਐਮ ਏ ਵਪਾਰ ਸਮਝੌਤਾ ਇਨ੍ਹਾਂ ਟੈਰਿਫ ਦਰਾਂ ਦੇ ਵਿਰੁੱਧ ਹੈ। ਵਰਤਮਾਨ 'ਚ ਕੈਨੇਡੀਅਨ ਸਟੀਲ, ਐਲੂਮੀਨੀਅਮ ਤੇ ਤਾਂਬੇ ਤੇ ਪੰਜਾਹ ਫੀਸਦੀ ਤੱਕ ਡਿਊਟੀ ਲਗਾਈ ਗਈ ਹੈ, ਜੋ ਸਮਝੌਤੇ ਦੇ ਨਿਯਮਾਂ ਦੀ ਉਲੰਘਣਾ ਕਰਦੀ ਹੈ। ਜ਼ਿਕਰ ਖਾਸ ਹੈ ਕਿ ਕੈਨੇਡੀਅਨ ਸਰਕਾਰ ਦਾ ਇੱਕ ਪਾਸੇ ਇਹ ਵੀ ਕਹਿਣਾ ਹੈ ਕਿ ਭਾਵੇਂ ਟੈਰਿਫ ਲਗਾਏ ਜਾ ਰਹੇ ਨੇ, ਪਰ ਫਿਰ ਵੀ ਟਰੰਪ ਪ੍ਰਸ਼ਾਸਨ ਦੇ ਨਾਲ ਗੱਲਬਾਤ ਦਾ ਦੌਰ ਜਾਰੀ ਹੈ।
ਤੇ ਉਧਰ ਲੱਖਾਂ ਹੀ ਅਜਿਹੇ ਪ੍ਰਵਾਸੀ ਹੁੰਦੇ ਨੇ ਜੋ ਕੈਨੇਡਾ ਦੀ ਪੀਆਰ ਹਾਸਲ ਕਰਨ ਵਾਸਤੇ ਜਦੋਜਹਿਦ ਕਰਦੇ ਰਹਿੰਦੇ ਨੇ ਤੇ ਹੁਣ ਕੈਨੇਡਾ ਨੇ ਪ੍ਰਵਾਸੀਆਂ ਦੇ ਪਿੱਛੇ ਖੁਫੀਆ ਅਫਸਰ ਲਗਾ ਦਿੱਤੇ ਨੇ। ਮਿਲੀ ਜਾਣਕਾਰੀ ਮੁਤਾਬਕ ਪੀਆਰ ਲਈ ਕਾਹਲੇ ਹਜ਼ਾਰਾਂ ਪ੍ਰਵਾਸੀਆਂ ਦਾ ਪਿੱਛਾ ਖੁਫੀਆ ਏਜੰਸੀ ਦੇ ਅਫਸਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੀ ਹਰ ਸਰਗਰਮੀ ਦੇ ਉੱਤੇ ਵੀ ਨਜ਼ਰ ਬਣਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਜਿਹੜੇ ਲੋਕ ਕੈਨੇਡਾ ਦੀ ਪੀਆਰ ਹਾਸਲ ਕਰਨਾ ਚਾਹੁੰਦੇ ਨੇ, ਉਹਨਾਂ ਦੇ ਪਿੱਛੇ ਖੁਫੀਆ ਏਜੰਸੀ ਦੇ ਅਫਸਰ ਲੱਗ ਕੇ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਤੇ ਇਹਨਾਂ ਲੋਕਾਂ ਦਾ ਸੰਬੰਧ ਗਲਤ ਲੋਕਾਂ ਦੇ ਨਾਲ ਜਾਂ ਫਿਰ ਗਲਤ ਗਤੀਵਿਧੀਆਂ ਕਰਨ ਵਾਲਿਆਂ ਦੇ ਨਾਲ ਤਾਂ ਨਹੀਂ। ਸੋ ਇਸੇ ਕਰਕੇ ਹੀ ਪੀਆਰ ਹਾਸਲ ਕਰਨ ਵਾਲੇ ਨੌਜਵਾਨ ਮੁੰਡੇ ਕੁੜੀਆਂ ਜਾਂ ਫਿਰ ਪਰਿਵਾਰਾਂ ਦੇ ਉੱਤੇ ਇਹ ਖੁਫੀਆ ਏਜੰਸੀ ਦੇ ਅਧਿਕਾਰੀ ਨਜ਼ਰ ਬਣਾ ਕੇ ਰੱਖ ਰਹੇ ਨੇ ਤੇ ਇਹਨਾਂ ਲੋਕਾਂ ਦੇ ਪਿਛੋਕੜ ਨੂੰ ਵੀ ਡੂੰਘਾਈ ਦੇ ਨਾਲ ਫਰੋਲਿਆ ਜਾ ਰਿਹਾ ਹੈ।
ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਵਿਭਾਗ ਨਹੀਂ ਚਾਹੁੰਦਾ ਕਿ ਦਾਗੀ ਕਿਸਮ ਦੇ ਲੋਕਾਂ ਨੂੰ ਮੁਲਕ ਦੇ ਵਿੱਚ ਰਹਿਣ ਜਾਂ ਪੱਕੇ ਹੋਣ ਦਾ ਮੌਕਾ ਮਿਲੇ।
ਇਸ ਦੇ ਮੱਦੇਨਜ਼ਰ ਲੱਖਾਂ ਦੀ ਤਾਦਾਦ 'ਚ ਅਰਜ਼ੀਆਂ ਕੈਨੇਡੀਅਨ ਖੁਫੀਆ ਏਜੰਸੀਆਂ ਦੇ ਕੋਲ ਭੇਜੀਆਂ ਜਾ ਰਹੀਆਂ ਨੇ। ਉਧਰ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਨੇ ਦੱਸਿਆ ਹੈ ਕਿ ਦੋ ਹਜ਼ਾਰ ਚੌਵੀ ਦੌਰਾਨ ਇਮੀਗ੍ਰੇਸ਼ਨ ਵਿਭਾਗ ਵੱਲੋਂ ਪੰਜ ਲੱਖ ਅਠੱਤੀ ਹਜ਼ਾਰ ਲੋਕਾਂ ਦਾ ਅੱਗਾ ਪਿੱਛਾ ਪਤਾ ਕਰਨ ਦੀ ਗੁਜ਼ਾਰਿਸ਼ ਭੇਜੀ ਗਈ, ਜਦਕਿ ਦੋ ਹਜ਼ਾਰ ਤੇਈ 'ਚ ਅਜਿਹੀਆਂ ਗੁਜ਼ਾਰਿਸ਼ਾਂ ਦੀ ਗਿਣਤੀ ਤਿੰਨ ਲੱਖ ਦੇ ਨੇੜੇ ਤੇੜੇ ਰਹੀ ਹੈ। ਖੁਫੀਆ ਏਜੰਸੀ ਤੋਂ ਹਰੀ ਝੰਡੀ ਮਿਲਣ ਤੱਕ ਇਮੀਗ੍ਰੇਸ਼ਨ ਵਾਲੇ ਕਿਸੇ ਅਰਜ਼ੀ ਦੀ ਪ੍ਰੋਸੈਸਿੰਗ ਮੁਕੰਮਲ ਨਹੀਂ ਕਰ ਸਕਦੇ, ਜਦਕਿ ਦੂਜੇ ਪਾਸੇ ਇਮੀਗ੍ਰੇਸ਼ਨ ਵਕੀਲਾਂ ਵੱਲੋਂ ਲੰਮੀ ਉਡੀਕ ਦੀ ਦੁਹਾਈ ਦਿੱਤੀ ਜਾ ਰਹੀ ਹੈ। ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਦੇ ਇਮੀਗ੍ਰੇਸ਼ਨ ਵਕੀਲਾਂ ਦਾ ਕਹਿਣਾ ਹੈ ਕਿ ਸਿਕਿਉਰਿਟੀ ਸਕਰੀਨਿੰਗ ਕਰਕੇ ਉਹਨਾਂ ਦੇ ਕਲਾਇੰਟਸ ਨੂੰ ਹੱਦ ਜ਼ਿਆਦਾ ਉਡੀਕਣਾ ਪੈ ਰਿਹਾ ਹੈ ਅਤੇ ਇਸ ਦਾ ਅਸਲ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ। ਮਿਸਾਲ ਵਜੋਂ ਜਾਰਡਨ ਤੋਂ ਆਏ ਇੱਕ ਰਿਫਿਊਜੀ ਨੇ ਕੈਨੇਡੀਅਨ ਸਿਟੀਜ਼ਨਸ਼ਿਪ ਦੀ ਅਰਜ਼ੀ ਦਾਇਰ ਕੀਤੀ, ਪਰ ਉਹ ਮਈ ਦੋ ਹਜ਼ਾਰ ਚੌਵੀ ਤੋਂ ਸਿਕਿਉਰਿਟੀ ਸਕਰੀਨਿੰਗ ਦਾ ਨਤੀਜਾ ਹੀ ਉਡੀਕ ਰਿਹਾ ਹੈ। ਇਸੇ ਦੌਰਾਨ ਕੈਨੇਡਾ ਸਰਕਾਰ ਵੱਲੋਂ ਨੈਕਸਸ ਕਾਰਡ ਬਾਰੇ ਲਿੰਗ ਨੀਤੀ ਦੇ ਵਿੱਚ ਤਬਦੀਲੀ ਕਰਨ ਦਾ ਮਸਲਾ ਵੀ ਸੁਰਖੀਆਂ ਦੇ ਵਿੱਚ ਹੈ। ਭਾਵੇਂ ਇਸ ਤਬਦੀਲੀ ਦਾ ਮੁੱਖ ਕਾਰਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਜਾਰੀ ਇੱਕ ਕਾਰਜਕਾਰੀ ਹੁਕਮ ਹੈ, ਪਰ ਇਮੀਗ੍ਰੇਸ਼ਨ ਲਾਇਰਸ ਦਾ ਕਹਿਣਾ ਹੈ ਕਿ ਸੰਵਿਧਾਨਿਕ ਆਧਾਰ ਤੇ ਇਸ ਤਬਦੀਲੀ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ। Nexus programme Canada Border Services Agency ਤੇ ਅਮਰੀਕਾ ਦੇ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਵੱਲੋਂ ਸਾਂਝੇ ਤੌਰ ਤੇ ਚਲਾਇਆ ਜਾਂਦਾ ਹੈ, ਜਿਸ ਰਾਹੀਂ ਦੋਹਾਂ ਮੁਲਕਾਂ ਦਰਮਿਆਨ ਆਵਾਜਾਈ ਸੁਖਾਲੀ ਬਣ ਜਾਂਦੀ ਹੈ। ਟਰੰਪ ਚਾਹੁੰਦੇ ਨੇ ਕਿ ਕੈਨੇਡਾ ਵਾਸੀਆਂ ਦੇ ਪਾਸਪੋਰਟ ਤੇ ਲਿੰਗ ਦੀ ਪਛਾਣ ਵਾਲੇ ਖਾਨੇ ਦੇ ਵਿੱਚ ਐਕਸ ਦੀ ਬਜਾਏ ਮੇਲ ਜਾਂ ਫੀਮੇਲ ਲਿਖਿਆ ਹੋਵੇ। ਫਿਲਹਾਲ ਅਮਰੀਕਾ ਸਰਕਾਰ ਐਕਸ ਜੈਂਡਰ ਵਾਲੇ ਕੈਨੇਡੀਅਨ ਪਾਸਪੋਰਟਾਂ ਨੂੰ ਪ੍ਰਵਾਨ ਕਰ ਰਹੀ ਹੈ, ਪਰ ਨੈਕਸਸ ਕਾਰਡ ਨਵਿਆਉਣ ਮੌਕੇ ਇਹ ਸਭ ਨਹੀਂ ਚੱਲਣਾ ਅਤੇ ਮੇਲ ਜਾਂ ਫੀਮੇਲ ਵਿੱਚੋਂ ਹੀ ਕੋਈ ਸ਼ਬਦ ਲਿਖਣਾ ਪਵੇਗਾ। ਟੋਰਾਂਟੋ ਦੇ ਬੈਟਿਸਟਾ ਲਾਅ ਗਰੁੱਪ ਦੀ ਜੋਸਨਾ ਕੰਗ ਨੇ ਕੈਨੇਡਾ ਸਰਕਾਰ ਦੇ ਤਾਜ਼ਾ ਫੈਸਲੇ ਨੂੰ ਕਾਇਰਾਨਾ ਕਰਾਰ ਦਿੱਤਾ ਹੈ। ਉਹਨਾਂ ਆਖਿਆ ਹੈ ਕਿ ਨਵੀਂ ਨੀਤੀ ਲੋਕਾਂ ਨਾਲ ਵਿਤਕਰਾ ਕਰਦੀ ਹੈ ਤੇ ਕੈਨੇਡੀਅਨ ਚਾਰਟਰ ਦੀ ਧਾਰਾ ਪੰਦਰਾਂ ਦੇ ਵਿਰੁੱਧ ਜਾਂਦੀ ਹੈ। ਬਰਾਬਰਤਾ ਵਾਲਾ ਸਿਧਾਂਤ ਇੱਥੇ ਖਤਮ ਨਜ਼ਰ ਆ ਰਿਹਾ ਹੈ।
ਤੇ ਉਧਰ ਓਨਟਾਰੀਓ ਦੀ ਸਰਹੱਦ ਦੇ ਉੱਤੇ ਇੱਕ ਸੌ ਸਤਾਨਵੇਂ ਕਿਲੋ ਕੋਕੀਨ ਜ਼ਬਤ ਕੀਤੀ ਗਈ ਹੈ। ਸੋ ਕੋਕੀਨ ਦੇ ਨਾਲ ਭਰੇ ਹੋਏ ਸੀਗੇ ਡਫਲ ਬੈਗ, ਜਿਨ੍ਹਾਂ ਨੂੰ ਜ਼ਬਤ ਕਰ ਲਿਆ ਗਿਆ ਹੈ। ਇੱਕ ਸੌ ਸਤਾਨਵੇਂ ਕਿਲੋਗ੍ਰਾਮ ਕੋਕੀਨ ਜ਼ਬਤ ਕਰਨ ਤੋਂ ਬਾਅਦ ਪੁਲਿਸ ਨੇ ਆਖਿਆ ਕਿ ਉਹਨਾਂ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਬਲੂ ਵਾਟਰ ਬ੍ਰਿਜ ਦੇ ਕੋਲ ਇਹ ਕਾਰਵਾਈ ਕੀਤੀ ਗਈ ਹੈ। ਇਸੇ ਹੀ ਮਾਮਲੇ ਦੇ ਵਿੱਚ ਪੁਲਿਸ ਨੇ ਉਨੱਤੀ ਸਾਲਾ ਇੱਕ ਓਨਟਾਰੀਓ ਵਾਸੀ ਨੂੰ ਗ੍ਰਿਫਤਾਰ ਕੀਤਾ। ਮਾਮਲਾ ਆਰਸੀਐਮਪੀ ਦੇ ਕੋਲ ਹੈ।
ਕੈਨੇਡੀਅਨ ਸਰਹੱਦ ਤੇ ਇੱਕ ਸੌ ਸਤਾਨਵੇਂ ਕਿਲੋਗ੍ਰਾਮ ਕੋਕੇਨ ਵਾਲੇ ਸੱਤ ਬੈਗ ਜ਼ਬਤ ਕੀਤੇ ਜਾਣ ਤੋਂ ਬਾਅਦ ਓਨਟਾਰੀਓ ਦੇ ਇੱਕ ਵਿਅਕਤੀ ਨੂੰ ਕਈ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਆਖਿਆ ਹੈ ਕਿ ਇਹ ਜ਼ਬਤ ਤੇਈ ਜੁਲਾਈ ਨੂੰ ਉਦੋਂ ਕੀਤੀ ਗਈ ਜਦੋਂ ਅਮਰੀਕਾ ਤੋਂ ਬਲੂ ਵਾਟਰ ਬ੍ਰਿਜ ਤੇ ਪਹੁੰਚਣ ਵਾਲੇ ਇੱਕ ਵਪਾਰਕ ਟਰੱਕ ਨੂੰ ਜਾਂਚ ਲਈ ਰੋਕਿਆ ਗਿਆ। ਪੁਆਇੰਟ ਐਡਵਰਡ, ਓਨਟਾਰੀਓ ਦੇ ਵਿੱਚ ਸਥਿਤ ਕ੍ਰਾਸਿੰਗ ਤੇ ਏਜੰਟਾਂ ਨੇ ਟ੍ਰੇਲਰ ਦਾ ਮੁਆਇਨਾ ਕੀਤਾ ਤੇ ਕਥਿਤ ਤੌਰ ਤੇ ਸ਼ੱਕੀ ਕੋਕੀਨ ਦੀਆਂ ਇੱਟਾਂ ਵਾਲੇ ਸੱਤ ਡਫਲ ਬੈਗ ਮਿਲੇ।
ਕੁੱਲ ਭਾਰ ਇੱਕ ਸੌ ਸਤਾਨਵੇਂ ਕਿਲੋਗ੍ਰਾਮ ਸੀ, ਜਿਸ ਦੀ ਕੀਮਤ ਏਜੰਟਾਂ ਨੇ ਸੜਕ ਤੇ ਚੌਵੀ ਪੁਆਇੰਟ ਛੇ ਮਿਲੀਅਨ ਡਾਲਰ ਦੱਸੀ ਹੈ। ਕੈਲਡਨ, ਓਨਟਾਰੀਓ ਦੇ ਇੱਕ ਉਨੱਤੀ ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੇ ਉਸ ਤੇ ਕੋਕੀਨ ਦੀ ਦਰਾਮਦ ਤੇ ਤਸਕਰੀ ਦੇ ਉਦੇਸ਼ ਲਈ ਕੋਕੀਨ ਰੱਖਣ ਦੇ ਦੋਸ਼ ਲਗਾਏ ਨੇ। ਦੱਖਣੀ ਓਨਟਾਰੀਓ ਲਈ ਸੀ ਬੀ ਐਸ ਏ ਦੇ ਖੇਤਰੀ ਡਾਇਰੈਕਟਰ ਜਨਰਲ ਮਾਈਕਲ ਪ੍ਰੋਸੀਆ ਨੇ ਕਿਹਾ ਕਿ ਕੋਕੀਨ ਦੀ ਇਹ ਇੰਪੋਰਟੈਂਟ ਜ਼ਬਤ ਕੈਨੇਡਾ ਦੇ ਵਿੱਚ ਨਸ਼ਿਆਂ ਦੇ ਗੈਰਕਾਨੂੰਨੀ ਪ੍ਰਵਾਹ ਨੂੰ ਰੋਕਣ ਦੇ ਵਿੱਚ ਸਰਹੱਦੀ ਸੇਵਾਵਾਂ ਦੇ ਅਧਿਕਾਰੀਆਂ ਦੀ ਮਹੱਤਵਪੂਰਨ ਭੂਮਿਕਾ ਨੂੰ ਉਜਾਗਰ ਕਰਦੀ ਹੈ। ਇਸ ਸਾਲ ਹੁਣ ਤੱਕ ਸੀ ਬੀ ਐਸ ਏ ਨੇ ਆਖਿਆ ਹੈ ਕਿ ਉਸਨੇ ਸੰਯੁਕਤ ਰਾਸ਼ਟਰ ਤੋਂ ਆਉਣ ਵਾਲੀ ਕੁੱਲ ਗਿਆਰਾਂ ਸੌ ਚੌਂਹਠ ਕਿਲੋਗ੍ਰਾਮ ਕੋਕੀਨ ਤੇ ਹੋਰ ਦੇਸ਼ਾਂ ਤੋਂ ਪੰਜ ਸੌ ਚੌਦਾਂ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਹੈ। ਪ੍ਰੋਸੀਆ ਮੁਤਾਬਿਕ ਇਹ ਸਫਲਤਾ ਉਹਨਾਂ ਦੀ ਚੌਕਸੀ ਤੇ ਸਮਰਪਣ ਦੇ ਨਾਲ-ਨਾਲ ਭਾਈਚਾਰਿਆਂ ਦੀ ਰੱਖਿਆ ਲਈ ਆਰ ਸੀ ਐਮ ਪੀ ਨਾਲ ਚੱਲ ਰਹੇ ਸਹਿਯੋਗ ਦੀ ਤਾਕਤ ਦਾ ਨਤੀਜਾ ਹੈ।
ਤੇ ਉਧਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੇ ਵਿੱਚ ਕਮੀ ਆਉਣ ਕਰਕੇ ਸਸਕੈਚੁਆਨ ਪੋਲੀਟੈਕਨਿਕ ਦੇ ਵਿੱਚ ਹੋਰ ਛਾਂਟੀਆਂ ਹੋ ਰਹੀਆਂ ਨੇ। ਕੁਝ ਸਮਾਂ ਪਹਿਲਾਂ ਵੀ ਸਸਕੈਚੁਆਨ ਪੋਲੀਟੈਕਨਿਕ ਦੇ ਵੱਲੋਂ ਸਟਾਫ ਦੇ ਵਿੱਚ ਵੱਡੇ ਪੱਧਰ ਤੇ ਛਾਂਟੀਆਂ ਕੀਤੀਆਂ ਗਈਆਂ ਸੀ। ਸੋ ਇਸ ਪੋਲੀਟੈਕਨਿਕ ਕਾਲਜ ਦਾ ਕਹਿਣਾ ਹੈ ਕਿ ਆਟਵਾ ਦੇ ਵੱਲੋਂ ਇਮੀਗ੍ਰੇਸ਼ਨ ਨੀਤੀਆਂ ਸਖਤ ਕਰਨ ਤੋਂ ਬਾਅਦ ਆਮਦਨ ਦੇ ਵਿੱਚ ਗਿਰਾਵਟ ਆਈ ਹੈ, ਅੰਤਰਰਾਸ਼ਟਰੀ ਵਿਦਿਆਰਥੀ ਘੱਟ ਦਾਖਲੇ ਲੈ ਰਹੇ ਨੇ।
ਸਸਕੇਚੁਆਨ ਪੋਲੀਟੈਕਨਿਕ ਇਸ ਸਾਲ ਦੂਜੀ ਵਾਰ ਨੌਕਰੀਆਂ 'ਚ ਕਟੌਤੀ ਕਰ ਰਿਹਾ ਹੈ ਤਾਂ ਜੋ ਟਿਊਸ਼ਨ ਫੀਸ 'ਚ ਕਮੀ ਆਉਣ ਨਾਲ ਨਜਿੱਠਣ ਲਈ ਘੱਟ ਅੰਤਰਰਾਸ਼ਟਰੀ ਵਿਦਿਆਰਥੀ ਉੱਚ ਸਿਖਲਾਈ ਲਈ ਸੂਬੇ 'ਚ ਆਉਂਦੇ ਰਹਿਣ। ਸਕੂਲ ਅੰਤਰਰਾਸ਼ਟਰੀ ਦਾਖਲੇ ਦੇ ਵਿੱਚ ਵੱਡੀ ਗਿਰਾਵਟ ਦਾ ਕਾਰਨ ਆਟਵਾ ਦੀਆਂ ਇਮੀਗ੍ਰੇਸ਼ਨ ਨੀਤੀਆਂ 'ਚ ਬਦਲਾਅ ਦੱਸਦਾ ਹੈ, ਜਿਸ 'ਚ ਵਿਦਿਆਰਥੀ ਵੀਜ਼ਾ ਤੇ ਸੀਮਾ ਸ਼ਾਮਿਲ ਹੈ। ਅੰਤਰਰਾਸ਼ਟਰੀ ਵਿਦਿਆਰਥੀ ਇੱਕੋ ਜਿਹੇ ਕੋਰਸਾਂ ਲਈ ਘਰੇਲੂ ਵਿਦਿਆਰਥੀਆਂ ਨਾਲੋਂ ਵੱਧ ਪੈਸੇ ਦਿੰਦੇ ਨੇ। ਸਸਕੇਚੁਆਨ ਪੋਲੀਟੈਕ ਨੇ ਹਾਲ ਹੀ ਦੇ ਵਿੱਚ ਚੌਦਾਂ ਆਊਟ ਆਫ ਸਕੋਪ ਕਰਮਚਾਰੀਆਂ ਨੂੰ ਛਾਂਟੀ ਦੇ ਨੋਟਿਸ ਭੇਜੇ ਨੇ ਤੇ ਅੱਠ ਖਾਲੀ ਅਸਾਮੀਆਂ ਨਹੀਂ ਭਰੀਆਂ ਜਾਣਗੀਆਂ। ਸਕੂਲ ਨੇ ਅਪ੍ਰੈਲ ਦੇ ਵਿੱਚ ਸਤਾਈ ਨੌਕਰੀਆਂ ਵੀ ਕੱਢੀਆਂ ਸੀ। ਸੀ ਬੀ ਸੀ ਨਿਊਜ਼ ਨੂੰ ਭੇਜੇ ਗਏ ਸਸਕੇਚੁਆਨ ਪੋਲੀਟੈਕ ਦੇ ਬਿਆਨ 'ਚ ਆਖਿਆ ਗਿਆ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ 'ਚ ਇੱਕ ਮਹੱਤਵਪੂਰਨ ਗਿਰਾਵਟ ਨੇ ਦੋ ਹਜ਼ਾਰ ਪੱਚੀ ਛੱਬੀ ਅਕਾਦਮਿਕ ਸਾਲ ਲਈ ਵੱਡਾ ਮਾਲੀਆ ਘਾਟਾ ਪੈਦਾ ਕਰ ਦਿੱਤਾ ਹੈ। ਆਉਣ ਵਾਲੇ ਮਹੀਨਿਆਂ 'ਚ ਹੋਰ ਮੁਸ਼ਕਲ ਫੈਸਲੇ ਲੈਣ ਦੀ ਲੋੜ ਪੈ ਸਕਦੀ ਹੈ। ਸਸਕੇਚੁਆਨ ਪੋਲੀਟੈਕਨੀਕਲ ਫੈਕਲਟੀ ਐਸੋਸੀਏਸ਼ਨ ਦੇ ਅਨੁਸਾਰ ਸਕੂਲ ਨੂੰ ਪੰਦਰਾਂ ਮਿਲੀਅਨ ਡਾਲਰ ਤੱਕ ਦੇ ਬਜਟ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਸ ਪੀ ਐਫ ਦੇ ਪ੍ਰਧਾਨ ਮਿਸ਼ੇਲ ਡਾਊਨਟਨ ਨੇ ਇੱਕ ਬਿਆਨ 'ਚ ਆਖਿਆ ਕਿ ਅਸੀਂ ਇਸ ਦੇ ਸੂਬੇ ਭਰ ਵਿੱਚ ਸਿੱਖਿਆ ਦੀ ਕੁਆਲਿਟੀ, ਵਿਦਿਆਰਥੀ ਸਹਾਇਤਾ ਤੇ ਲੰਮੇ ਸਮੇਂ ਦੇ ਪ੍ਰੋਗਰਾਮ ਦੀ ਵਿਵਹਾਰਕਤਾ ਤੇ ਪੈਣ ਵਾਲੇ ਪ੍ਰਭਾਵ ਬਾਰੇ ਬਹੁਤ ਚਿੰਤਤ ਹਾਂ। ਅਪ੍ਰੈਲ 'ਚ ਸਕੂਲ ਨੇ ਨਹੀਂ ਦੱਸਿਆ ਕਿ ਛਾਂਟੀ ਦੇ ਇਸ ਦੌਰ ਨਾਲ ਕਿਹੜੇ ਅਹੁਦੇ, ਵਿਭਾਗ ਜਾਂ ਪ੍ਰੋਗਰਾਮ ਪ੍ਰਭਾਵਿਤ ਹੋਣਗੇ। ਸਸਕੇਚੁਆਨ ਪੋਲੀਟੈਕ ਦੀ ਦੋ ਹਜ਼ਾਰ ਤੇਈ ਚੌਵੀ ਦੀ ਸਾਲਾਨਾ ਰਿਪੋਰਟ ਮੁਤਾਬਿਕ ਸਾਰੇ ਵਿਭਾਗਾਂ ਤੇ ਕਿਰਤ ਸਮੂਹਾਂ 'ਚ ਲਗਭਗ ਦੋ ਹਜ਼ਾਰ ਪੂਰੇ ਸਮੇਂ ਦੇ ਬਰਾਬਰ ਕਰਮਚਾਰੀ ਨੇ। ਸਸਕੇਚੁਆਨ ਪੋਲੀਟੈਕਨਿਕ ਸਟੂਡੈਂਟਸ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਵਿਦਿਆਰਥੀ ਚਿੰਤਿਤ ਨੇ, ਪਰ ਸਕੂਲ ਦੇ ਵਿੱਤੀ ਦਬਾਅ ਨੂੰ ਸਮਝਦੇ ਨੇ। ਸਕੂਲ ਦੀ ਸਭ ਤੋਂ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਿਕ ਸਾਲ ਦੋ ਹਜ਼ਾਰ ਤੇਈ ਚੌਵੀ ਅਕੈਡਮਿਕ ਸਾਲ 'ਚ ਇਸ ਦੇ ਚਾਰ ਕੈਂਪਸਿਸ ਦੇ ਵਿੱਚ ਚਾਰ ਹਜ਼ਾਰ ਤਿੰਨ ਸੌ ਸਤਾਈ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਸਸਕੇਚੁਆਨ ਪੋਲੀਟੈਕ ਪ੍ਰੋਗਰਾਮਾਂ 'ਚ ਦਾਖਲਾ ਲਿਆ।
ਪੰਜ ਸਾਲ ਪਹਿਲਾਂ ਇਹ ਗਿਣਤੀ ਸਤਾਰਾਂ ਸੌ ਇੱਕ ਸੀ। ਦੋ ਹਜ਼ਾਰ ਚੌਵੀ 'ਚ ਸੰਘੀ ਸਰਕਾਰ ਵੱਲੋਂ ਵਿਦਿਆਰਥੀ ਵੀਜ਼ਿਆਂ ਦੇ ਇੱਕ ਸੀਮਾ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਸਸਕੇਚੁਆਨ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ 'ਚ ਗਿਰਾਵਟ ਆਈ ਹੈ। ਰਜੀਨਾ ਯੂਨੀਵਰਸਿਟੀ ਨੇ ਇਸ ਸਾਲ ਦੇ ਸ਼ੁਰੂ 'ਚ ਕਿਹਾ ਸੀ ਕਿ ਜਨਵਰੀ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਪਿਛਲੇ ਸਰਦੀਆਂ ਦੇ ਸਮੇਂ ਵਿੱਚ ਨਵੇਂ ਦਾਖਲ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ ਪੰਜਾਹ ਫੀਸਦੀ ਤੋਂ ਵੱਧ ਗਿਰਾਵਟ ਆਈ ਹੈ। ਸਸਕੇਚੁਆਨ ਯੂਨੀਵਰਸਿਟੀ ਨੇ ਇਸ ਸਾਲ ਦੇ ਸ਼ੁਰੂ 'ਚ ਇਹ ਵੀ ਕਿਹਾ ਕਿ ਸ਼ੁਰੂਆਤੀ ਅੰਕੜਿਆਂ ਨੇ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ 'ਚ ਵੀਹ ਫੀਸਦੀ ਦੀ ਕਮੀ ਦਾ ਸੁਝਾਅ ਦਿੱਤਾ ਹੈ। ਕਾਬਿਲੇ ਗੌਰ ਹੈ ਕਿ ਇਸ ਫੈਸਲੇ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀਆਂ ਰਾਜਨੀਤਿਕ ਪ੍ਰਤੀਕਿਰਿਆਵਾਂ ਵੀ ਵੇਖਣ ਨੂੰ ਮਿਲ ਰਹੀਆਂ ਨੇ।
ਤੇ ਹੁਣ ਜ਼ਿਕਰ ਕਰਦੇ ਹਾਂ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੀ ਜੰਗਲ ਦੀ ਅੱਗ ਦਾ। ਸੋ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਪ੍ਰੀਮੀਅਰ ਜੌਨ ਹੋਗਨ ਨੇ ਸੂਬੇ ਦੇ ਵਿੱਚ ਜੰਗਲ ਦੀ ਅੱਗ ਦੀ ਸਥਿਤੀ ਬਾਰੇ ਅਪਡੇਟ ਪ੍ਰਦਾਨ ਕੀਤੀ ਹੈ। ਸੰਘੀ ਸਹਾਇਤਾ ਦੇ ਲਈ ਬੇਨਤੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਕੈਨੇਡੀਅਨ ਆਰਮਡ ਫੋਰਸਿਸ ਸੂਬੇ ਨੂੰ ਤੁਰੰਤ ਸਹਾਇਤਾ ਪ੍ਰਦਾਨ ਕਰਨ ਵਾਸਤੇ ਤਿਆਰ ਨੇ। ਆਉਣ ਵਾਲੇ ਘੰਟਿਆਂ ਦੇ ਵਿੱਚ ਕੈਨੇਡੀਅਨ ਆਰਮਡ ਫੋਰਸਿਸ ਵੀ ਜੰਗਲ ਦੀ ਅੱਗ ਦੀ ਸਥਿਤੀ ਦਾ ਮੁਲਾਂਕਣ ਕਰਨ ਵਾਸਤੇ ਮਦਦ ਕਰਨ ਲਈ ਮੌਜੂਦ ਰਹਿਣਗੀਆਂ ਅਤੇ ਅੱਗ ਬੁਝਾਊ ਯੰਤਰ ਪ੍ਰਦਾਨ ਕੀਤੇ ਜਾਣਗੇ। ਯੋਜਨਾਬੰਦੀ ਤੇ ਤਾਲਮੇਲ ਦੇ ਯਤਨਾਂ 'ਚ ਸਹਾਇਤਾ ਲਈ ਜ਼ਮੀਨੀ ਕਰਮਚਾਰੀ ਵੀ ਸ਼ਾਮਲ ਕੀਤੇ ਗਏ ਨੇ ਔਰ ਜੰਗਲ ਦੀ ਅੱਗ ਦੇ ਯਤਨਾਂ ਦੇ ਵਿੱਚ ਸਹਾਇਤਾ ਲਈ ਫਾਇਰ ਫਾਈਟਰਸ ਵੀ ਹੋਰ ਸ਼ਾਮਿਲ ਕੀਤੇ ਗਏ ਨੇ। ਇਸ ਤੋਂ ਇਲਾਵਾ ਕੈਨੇਡੀਅਨ ਕੋਸਟ ਗਾਰਡ ਤਿੰਨ ਹੈਲੀਕਾਪਟਰ ਅਤੇ ਦੋ ਆਰਾਮਦਾਇਕ ਟ੍ਰੇਲਰ ਅਤੇ ਨਾਲ ਹੀ ਸੂਬਾਈ Emergency ਆਪਰੇਸ਼ਨ ਸੈਂਟਰ ਦੇ ਯਤਨਾਂ ਨੂੰ ਵਧਾਉਣ ਲਈ ਕਰਮਚਾਰੀ ਅਧਿਕਾਰੀ ਪ੍ਰਦਾਨ ਕਰਨਗੇ। ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦਾ ਕਹਿਣਾ ਹੈ ਕਿ ਜਿਹੜਾ ਵੀ ਉਲੰਘਣਾਵਾਂ ਕਰਦਾ ਹੈ ਜਾਂ ਫਿਰ ਰੂਲਸ ਦੀ ਉਲੰਘਣਾ ਕਰਦਾ ਹੈ, ਉਹਨਾਂ ਨੂੰ ਭਾਰੀ ਜੁਰਮਾਨਾ ਲੱਗ ਸਕਦਾ ਹੈ।
Uh, our Provincial Emergency Operations Centre and the Emergency Operations Centre in the affected communities are also putting in extremely long hours. Um, you can only imagine how hard it is to coordinate uh, a situation like this where people are showing up who uh, are scared, worried, um, nowhere to go, um, and they are managing to organize that and keep people comfortable during this very difficult time. So thank you for all their efforts and all the people uh, who've shown up to volunteer and provide um, help, support, food, uh, places to sleep, um, and as I said yesterday, shoulders to cry on in some situations. And I want to thank again our friends in New Brunswick uh, for answering our call to help uh, through the Canadian Interagency Forest Fire Centre. Uh, so a bit of an update this morning. Um, we will be, uh, there will be an evacuation order for two more communities, uh, Ochre Pit Cove and Salmon Cove. Um, so individuals in the communities will be ordered to evacuate, and they will be asked to move uh, and register at the uh, in Carbonear at the Carbonear Academy. Um, update on all the fires. Uh, the central fire, the Martin Lake fire, the southern edge of the fire is still fairly active. Um, marginal growth overnight, but it is holding at about two hundred twenty hectares. Um, today, there'll be seventeen firefighters on site doing structure protection on cabins and two helicopters and three eight oh twos. Uh, the goal right now is to continue suppression on the eastern edge and the southern edge of that fire.
Uh, northwest winds are pushing the fire towards the lake, which uh, very much did help suppression, um, as it, it wouldn't advance through the lake, but it is now starting to move around the lake. Uh, as for the highway, um, we will continue, we are continually re-evaluating uh, whether that highway will be closed. Um, so it's very important that people um, on the Canagera Peninsula recognize that that potential does exist and, of course, um, can happen at a moment's notice. So just people need to be aware of that. If they need to um, get off the peninsula for any reason, we suggest you make that decision sooner rather than later, because um, uh, we are continuing to monitor, monitor that, as I said. Uh, the Holyrood fire, uh, the main fire there is still very hot, um, but no growth. That continues to hold at twenty-two hectares. There are ten ground crew, a helicopter uh, there today, uh, along with local fire departments. As for the fire, the Kingston fire, um, still growing and very active. Obviously, that's not a surprise given that we've had to evacuate two more communities. Um, the new size as of this morning was two thousand one hundred seventy-five hectares. Uh, most of the growth yesterday and last night was to the west and the northwest and southwest corners. And the plan for today uh, does remain the same. There will be thirty ground crew, four of our tankers will be there, as well as three helicopters and local fire departments on structure protection. Uh, the ground crews there will focus on the southern edge near Salmon Cove and Perry's Cove. Um, and we will be also um, working with the contractor there. Uh, the, the Emergency Operations Center is working with contractor there to have uh, dozers build up some uh, guards there, some fire breaks, uh, so we can help hopefully prevent the fire from moving. So thanks for their efforts as well. Um, yesterday, uh, we wrote the Federal Minister of Emergency Management and Community Resilience requesting further assistance. Now, I know that letter was only sent yesterday, but just so everybody is aware, there are two federal representatives at the Emergency Operations Center. Um, and during, once any crisis like this starts, we're in constant communication with the federal government. They're there with us in the Emergency Operations Center. Um, the letter is sent when we know that the request is, when we know what we need and we know the request is going to be granted. So that was just a bit of a logistical uh, process to go through to actually send that letter. Um, our request for assistance uh, was with planning and coordination and execution through the Emergency Operations Center of air transportation and large-scale evacuation and movement operations from the areas, uh, transportation of people for non-emergency but necessary movement, the provision of additional humanitarian workforce capacity, the provision of wildland firefighters employed with the Canadian Armed Forces, and the transportation of essential goods, including food and medical supplies, in and out of the regions. So happy to report, as I suggested, that the request has been approved, um, and the Canadian Armed Forces will now be deploying a reconnaissance element to assist and assess the wildfire situation to determine how the Armed Forces can best support our requirements right now. And based on the current need and capacity, the Canadian Armed Forces will be providing personnel to assist with planning and coordination, personnel to assist ongoing firefighter efforts with firefighters as needed, transportation of essential goods and personnel, and logistical support. As well, the Canadian Coast Guard Will provide a provision of up to three helicopters, a Coast Guard liaison officer with expertise in planning and operation, and up to two crew comfort trailers. Um, I did mention yesterday uh, we were looking at, our government was looking at increasing fines for situations where people violate the regulations related to fires and related to flammable uh, items and all sorts of things. We're still working out exactly what the increase in fines will be for. Um, the specifics will be provided uh, in the next twenty-four hours, um, but we will be increasing fines substantially to at least fifty thousand dollars for a first offense.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।